ਹੋਰ ਮਾਸੀ ਜੀ, ਠੀਕ ਠਾਕ ਹੋ?
ਹਾਂ, ਇੱਥੇ ਤਾਂ ਸਭ ਠੀਕ ਠਾਕ। ਤੁਸੀਂ ਸੁਣਾਓ, ਹੋਰ ਪਿੰਡ ਸਭ ਠੀਕ ਠਾਕ ਹੈ, ਘਰ ਬਾਰ?
ਹਾਂਜੀ ਹਾਂਜੀ, ਵਧੀਆ ਵਧੀਆ।
ਚਲੋ, ਵਧੀਆ ਹੀ ਚਾਹੀਦਾ।
ਇੱਧਰ ਕਿੱਦਾਂ ਆਉਣਾ ਆ ਅੱਜ?
ਉਹ ਮੈਂ ਸ਼ਹਿਰ ਗੇੜਾ ਮਾਰਨ ਆਇਆ ਹਾਂ, ਘਰਦਿਆਂ ਨੇ ਕਿਹਾ ਕਿ ਸੇਵਕ ਵੱਲ ਵੀ ਹੋ ਆਈਂ। ਤੂੰ ਇੱਥੇ ਆਇਆ ਤੇ ਤੂੰ ਢਿੱਲਾ ਜਿਹਾ ਪਿਆ, ਕੀ ਗੱਲ ਹੋ ਗਈ ਆ?
ਕੁਝ ਨਹੀਂ ਯਾਰ, ਸਰੀਰ ਜਿਹਾ ਨਹੀਂ ਸੈੱਟ ਲੱਗਣ ਡਿਆ ਅੱਜ, ਪਤਾ ਨਹੀਂ ਕੀ ਚੱਕਰ ਹੈ।
ਉਹ ਪਿੰਡੋਂ ਗੇੜਾ ਮਾਰ ਕਿਤੇ ਤੇਰਾ ਸਰੀਰ ਸੈੱਟ ਕਰ ਲੈਂਦੇ ਆ।
ਕੋਈ ਨੀ। ਚੱਲ ਜਾ ਫਿਰ ਤੂੰ ਏਦਾਂ ਕਰ, ਚਾਹ ਚੂ ਬਣਾ ਜਾ ਕੇ।
ਬਣਾ ਲੂੰਗੀ ਚਾਹ।
ਹੋਰ ਫਿਰ?
ਉਹ ਬਸ ਵਧੀਆ, ਤੈਨੂੰ ਇੱਕ ਕੰਮ ਕਿਹਾ ਸੀ, ਕੀ ਗੱਲ ਆ? ਹਾਂ ਜਾਂ ਨਾ ਦਾ ਜਵਾਬ ਨਹੀਂ ਦਿੱਤਾ ਅਜੇ ਤੱਕ।
ਦੇਣਾ ਕੀ ਜਵਾਬ, ਇਹ ਤੇ ਉਦੋਂ ਦੇ ਬਿਮਾਰ ਪਏ ਆ। ਪਹਿਲੇ ਤੇ ਕੁੜੀ ਮੇਰੀ ਬਿਮਾਰ ਸੀ, ਹੁਣ ਇਹ ਵਿਚਾਰਾ ਬਿਮਾਰ ਹੋ ਗਿਆ ਵਾ। ਪਤਾ ਨਹੀਂ ਇਹਨਾਂ ਨੂੰ ਕਿਹਦੀ ਨਜ਼ਰ ਲੱਗ ਗਈ ਆ।
ਓਡੀ ਕਿਹੜੀ ਗੱਲ ਹੋ ਗਈ ਆ?
ਪਹਿਲੇ ਉਹਨੂੰ ਦਵਾਈਆਂ ਦਵਾਉਂਦੇ ਰਹੇ ਤੇ ਹੁਣ ਇਹ।
ਪਤਾ ਨਹੀਂ ਯਾਰ, ਸਰੀਰ ਐ ਢਿੱਲਾ ਮੱਠਾ, ਹੁਣ ਦਵਾਈ ਦਵੂਈ ਲੈ ਕੇ ਆਵਾਂਗੇ, ਸਿਹਤ ਕਾਇਮ ਹੋਊਗੀ, ਫੇਰ ਹੀ ਉੱਠਾਂਗੇ।
ਉਹ ਚੱਲ ਮੈਨੂੰ ਇਹ ਤੇ ਦੱਸ, ਸੋਚਿਆ ਕੀ ਆ ਫਿਰ?
ਸੋਚਣਾ ਕੀ ਆ, ਜਿਹੜਾ ਮੈਂ ਤੁਹਾਨੂੰ ਕੰਮ ਕਿਹਾ ਤੁਸੀਂ ਉਹ ਕਰਾ ਦਿਓ, ਆਹ ਕੰਮ ਤੇ ਮੈਂ ਤੁਹਾਡਾ ਕਰਾ ਦਿੰਦਾ।
ਉਹ ਸੇਵਕਾ, ਵੀ ਕੰਮ ਹੋਈ ਜਾਣਾ, ਉਹ ਰਹਿ ਜਾਣਾ ਕਿਤੇ।
ਮੈਨੂੰ ਜ਼ਮੀਨ ਸ਼ਹਿਰ ਵਾਲੀ ਚਾਹੀਦੀ ਆ।
ਓ ਯਾਰ, ਮਿਲ ਜੂਗੀ, ਟੈਨਸ਼ਨ ਕਿਉਂ ਲੈਂਦਾ? ਜੇ ਘਰਦਿਆਂ ਨੇ ਕਹਿਤੀ ਹਾਂ ਤੇ ਹਾਂ ਵਾ, ਉਹ ਤੂੰ ਸਾਡੀ ਹਾਂ ਕਰਾ।
ਇਧਰੋਂ ਤੇ ਫਿਰ ਹਾਂ ਹੀ ਆ। ਤੇ ਹਾਂ, ਜ਼ਮੀਨ ਮੈਨੂੰ ਪਹਿਲਾਂ ਚਾਹੀਦੀ ਜੇ। ਤੇ ਬਾਕੀ ਮੈਨੂੰ ਪਹਿਲਾਂ ਇੰਨੀ ਗੱਲ ਦੱਸ, ਮੁੰਡੇ ਉਹਦੇ ਨੇ ਨਸ਼ਾ ਛੱਡਤਾ?
ਉਹ ਛੱਡਤਾ ਸੇਵਕਾ, ਤੈਨੂੰ ਆਪਾਂ ਪਹਿਲਾਂ ਹੀ ਕਹਿਤਾ ਸੀ, ਉਹ ਏਦਾਂ ਦੀ ਕੋਈ ਗੱਲ ਨਹੀਂ ਗੀ।
ਗੱਲ ਦਾ ਨਹੀਂ, ਇਸ ਚੀਜ਼ ਨਾਲ ਨਹੀਂ ਮਤਲਬ, ਕਿਤੇ ਤੁਸੀਂ ਇਹ ਨਾ ਸੋਚ ਲਿਓ ਕਿ ਜ਼ਮੀਨ ਪਿੱਛੇ ਆਪਣੀ ਭੈਣ ਦਾ ਵਿਆਹ ਕਰਾਉਂਦਾ। ਜ਼ਮੀਨ ਤੇ ਚੱਲ ਮੇਰੇ ਪਿਓ ਦਾ ਹੱਕ ਹੈਗਾ ਸੀ, ਉਹ ਤੇ ਮੈਂ ਲੈਣੀ ਹੀ ਲੈਣੀ। ਤੇ ਰਹੀ ਗੱਲ ਭੈਣ ਦੀ, ਅਸੀਂ ਉਹਨੂੰ ਅੱਗੇ ਸੁੱਖ ਦੇਣਾ, ਦੁੱਖ 'ਚ ਨਹੀਂ ਤੋਰਨਾ। ਸ਼ਰਤਾਂ ਸ਼ੁਰਤਾਂ ਦਾ ਇਹ ਨਾ ਸੋਚੋ ਵੀ ਜਿਹੜੀ ਤੁਸੀਂ ਸ਼ਰਤ ਰੱਖੀ ਇਹਦਾ ਕਰਕੇ ਮੈਂ ਤੋਰਨ ਡਿਆ।
ਉਹ ਸੇਵਕਾ, ਕਿੱਦਾਂ ਦੀ ਗੱਲ ਕਰਦਾ ਯਾਰ, ਅਸੀਂ ਤਾਂ ਘਰ ਦੀ ਫੈਮਿਲੀ ਆ।
ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੇਰੀ ਭੈਣ ਸੁਖੀ ਚਾਹੀਦੀ ਵੇ। ਤੂੰ ਇੱਥੇ ਕਹਿ ਤਾ ਵੀ ਨਸ਼ਾ ਛੱਡਤਾ ਹੈ ਨਾ, ਮੁੰਡਾ ਤਾਂ ਨਸ਼ਾ ਕਰਦਾ ਹੋਵੇ ਫੇਰ, ਤੇ ਮੇਰੀ ਭੈਣ ਫੇਰ ਡੁੱਬ ਜੇ।
ਯਾਰ, ਮੁੰਡੇ ਉਹਦੇ ਨੇ ਨਸ਼ਾ ਛੱਡਤਾ, ਹੁਣ ਥੋੜਾ ਚਿਰ ਉਹਨਾਂ ਨੇ ਬਾਹਰ ਨਿਕਲ ਜਾਣਾ ਵਾ, ਫੇਰ ਇਕੱਲਾ ਰਹਿ ਜਾਣਾ। ਉਹ ਕਹਿੰਦਾ ਸਾਰੀ ਪ੍ਰਾਪਰਟੀ ਕੌਣ ਸਾਂਭੂਗਾ? ਉਹਨੇ ਤਾਂ ਫੋਟੋ ਵੇਖ ਕੇ ਹਾਂ ਕਰਤੀ ਸੀ। ਉਹ ਕਹਿੰਦੇ ਤੁਹਾਡੇ ਘਰ ਦੀ ਕੁੜੀ ਆ, ਧੀ ਭੈਣ ਆ, ਤੇ ਮੈਨੂੰ ਮਨਜ਼ੂਰ ਆ, ਹੋਰ ਕੀ ਚਾਹੀਦਾ?
ਚੱਲ ਵੇਖ ਲੈ ਜਿੱਦਾਂ ਤੈਨੂੰ ਸਹੀ ਲੱਗਦਾ।
ਸਾਡਾ ਦਿਮਾਗ ਨਾ ਖਰਾਬ ਆ ਤੇ ਪਹਿਲਾਂ ਨਸ਼ੇੜੀ ਛੱਡਿਆ ਤੇ ਹੁਣ ਜਵਾਕ ਅੱਗੇ ਉਹਦਾ ਦਾ ਹੋਵੇ।
ਚੱਲ ਬਾਕੀ ਮੈਂ ਸਾਰਾ ਕੁਝ ਤੇਰੇ ਸਿਰ ਤੇ ਸੁੱਟਿਆ।
ਭੈਣ ਕੀ ਕਹਿੰਦੀ ਆ, ਮੰਨਦੀ ਆ?
ਓਏ ਉਹਨੂੰ ਪੁੱਛਣ ਦੀ ਕੀ ਲੋੜ ਹੈ ਜਦੋਂ ਅਸੀਂ ਸਾਰਾ ਕੁਝ ਕਰਤਾ। ਪਹਿਲਾਂ ਤੂੰ ਵੇਖ ਹੀ ਲਿਆ ਕੀ ਟਕਰਾਇਆ। ਜੇ ਹੁਣ ਉਹਦੀ ਮਨਜ਼ੂਰੀ ਲੈ ਲਈ ਨਾ ਤੇ ਕੋਈ ਪਤਾ ਨਹੀਂ ਅੱਗੇ ਜਾ ਕੇ ਫੇਰ ਕਿੱਦਾਂ ਦਾ ਟੱਕਰੇ। ਇਹਨੇ ਕਰਨੀ ਤੇ ਜੇ ਇਹਨੇ ਨਾ ਕਰਤੀ ਫੇਰ ਔਖਾ ਹੋ ਜਾਣਾ। ਇਧਰੋਂ ਹਾਂ ਹੀ ਆ, ਤੂੰ ਇਹ ਟੈਨਸ਼ਨ ਛੱਡ ਦੇ। ਤੇ ਹਾਂ, ਪਹਿਲਾਂ ਵੀ ਮਾਂ-ਬਾਪ ਨੇ ਕੀਤਾ, ਅਮਲੀ ਟੱਕਰ ਗਿਆ ਅੱਗੇ, ਜ਼ਿੰਦਗੀ ਬਰਬਾਦ ਹੋ ਗਈ, 3 ਸਾਲ ਘਰੇ ਬੈਠੀ ਰਹੀ। ਹੁਣ ਮੈਨੂੰ ਚੱਲ ਇਹ ਨਹੀਂ ਆ 3 ਸਾਲ ਕਿ 3.5 ਸਾਲ ਘਰੇ ਬੈਠੀ ਰਹੀ, ਕੀ ਮਿਲਿਆ? ਕੁਝ ਮਿਲਿਆ? ਦੁੱਖ ਹੀ ਮਿਲਿਆ। ਮਾਂ ਪਿਓ ਨੂੰ ਪੁੱਛਿਆ। ਹੁਣ ਰਿਸ਼ਤਾ ਕਰਨਾ ਵੇਖ ਪਰਤ ਕੇ।
ਇਧਰੋਂ ਮੈਂ ਵੇਖਣ ਡਿਆ, ਉਧਰੋਂ ਤੂੰ ਵੇਖੇਂਗਾ। ਪੁੱਛ ਗਿੱਛ ਤੇ ਤੂੰ ਵੀ ਚੰਗੀ ਕਰੇਂਗਾ। ਬਾਕੀ ਜੇ ਤੇਰੇ ਜਾਣਨ ਵਾਲੇ ਆ ਤੇ ਮੇਰੇ ਤੋਂ ਵੱਧ ਭਾਈ ਤੈਨੂੰ ਜ਼ਿਆਦਾ ਪਤਾ ਹੀ।
ਉਹ ਭਰਾਵਾ, ਸਾਡਾ ਤਾਂ ਪੂਰਾ ਧਿਆਨ ਆ ਕਿ ਏਦਾਂ ਦੀ ਕੋਈ ਗੱਲ ਨਹੀਂ। ਜੇ ਤੈਨੂੰ ਕੋਈ ਲੱਗਦਾ ਹੈ, ਤੇ ਤੂੰ ਗੱਲ ਕਰ ਸਕਦਾ ਅੱਗੇ ਹੋ ਕੇ।
ਨਾਲੇ ਇੱਕ ਗੱਲ ਤੈਨੂੰ ਇਹ ਵੀ ਚੰਗੀ ਤਰ੍ਹਾਂ ਪਤਾ ਹੈ ਕਿ ਆਪਣੇ ਖਾਨਦਾਨ 'ਚ ਕੁੜੀਆਂ ਨੂੰ ਬੋਲਣ ਦਾ ਅਧਿਕਾਰ ਨਹੀਂ ਹੈਗਾ ਵਿੱਚ।
ਉਹ ਪਤਾ ਸਾਨੂੰ, ਸਾਨੂੰ ਕਿਉਂ ਨਹੀਂ ਪਤਾ?
ਤੇ ਬਸ ਫਿਰ ਇਹ ਚੀਜ਼ ਪੁੱਛ ਹੀ ਨਾ ਕਿ ਉਹਦੀ ਹਾਂ ਕਿ ਨਾ ਹੈ। ਇਹ ਸਾਰਾ ਕੁਝ ਮੈਂ ਆਪ ਹੀ ਕਰ ਲੂੰ।
ਉਹ ਮੇਰੀ ਬੰਟੀ ਆਣਾ ਹੋਈ ਸੀ ਗੱਲ, ਉਹ ਕਹਿੰਦਾ ਸੀ ਕਿ ਆਪਾਂ ਗਿਫਟ ਕਰਨਾ ਵਾ, ਉਹ ਕੋਈ ਚੰਗੀ ਪ੍ਰਾਪਰਟੀ ਕਰ ਦੂਗਾ, ਆਪਣੀ ਰਿਸ਼ਤੇਦਾਰੀ ਆ।
ਗਿਫਟ ਕਾਹਦਾ?
ਉਹ ਉਹਨੇ ਸੋਚ ਰੱਖਿਆ ਕੋਈ ਚੰਗੀ ਚੀਜ਼ ਸੋਚੀ ਹੋਊਗੀ।
ਕਿਹਦੇ ਵਾਸਤੇ?
ਤੇਰੇ ਵਾਸਤੇ ਕਮਲਿਆ, ਹੋਰ ਕਿਹਦੇ ਵਾਸਤੇ? ਨਾਲ ਕਹਿੰਦਾ ਕਿ ਕੁੜੀ ਦਾ ਕੋਈ ਜਗ੍ਹਾ ਲਾ ਦਾਂਗਾ, ਕੋਈ ਦੁਕਾਨ ਲਾ ਦਾਂਗਾ।
ਵੇ।
ਉਹ ਹੋਰ ਕੀ ਚਾਹੀਦਾ?
ਜੇ ਲਾਉਂਦੇ ਆ ਨਾ ਭੈਣ ਦੇ ਨਾਂ ਤੇ ਜਾਂ ਉਹਦੀ ਕੁੜੀ ਦੇ ਨਾਂ ਤੇ, ਇਹ ਚੀਜ਼ ਨੂੰ ਮੈਂ ਹਾਂ ਮੰਨਦਾ, ਚੱਲ ਇਹ ਅਧਿਕਾਰ ਹੈਗਾ। ਮੇਰੇ ਨਾਂ ਕੋਈ ਚੀਜ਼ ਨਾ ਲਾਉਣ, ਮੈਨੂੰ ਕਿਸੇ ਚੀਜ਼ ਦਾ ਘਾਟਾ ਨਹੀਂ ਆ। ਸਾਰੀ ਕਮਾਈ ਮੇਰੇ ਕੋਲ ਹੈਗੀ, ਜ਼ਮੀਨ ਜਾਇਦਾਦ ਮੈਂ ਵੀ ਬਣਾਈ ਆ। ਮੈਂ ਆਪਣੇ ਨਾਂ ਜ਼ਮੀਨ ਲਵਾ ਕੇ ਉਹਨਾਂ ਦਾ ਅਹਿਸਾਨਾਂ ਥੱਲੇ ਨਹੀਂ ਦੱਬੇ ਰਹਿ ਸਕਦਾ। ਨਾਲੇ ਹਾਂ, ਤੈਨੂੰ ਚੰਗੀ ਤਰ੍ਹਾਂ ਪਤਾ ਹੈ, ਆਪਾਂ ਕਦੀ ਜਵਾਈਆਂ ਕੋਲ ਲੈ ਕੇ ਨਹੀਂ ਖਾਧਾ।
ਉਹ ਕਮਲਿਆ, ਇਹ ਬੇਵਕੂਫੀ ਆ। ਓਏ, ਉਹ ਤਾਂ ਪਿਆਰ ਮੁਹੱਬਤ ਦੀ ਗੱਲ ਕਰਨ ਡਿਆ ਵਾ, ਏਡੀ ਕਿਹੜੀ ਗੱਲ ਆ?
ਯਾਰ, ਪਿਆਰ ਮੁਹੱਬਤ, ਜਿਹੜੀ ਚੀਜ਼ ਉਹਨਾਂ ਮੇਰੇ ਨਾਲ ਕਰਨੀ ਆ ਨਾ, ਜੋ ਮੈਨੂੰ ਗਿਫਟ ਦੇਣ ਡਿਆ, ਉਹ ਭੈਣ ਦੇ ਨਾਂ ਲਾ ਦੇਣ ਬਸ।
ਓਏ, ਉਹ ਤਾਂ ਸਭ ਕੁਝ ਉਹਦਾ ਹੀ ਆ।
ਬਸ ਫਿਰ।
ਐਡੀ ਕਿਹੜੀ ਟੈਨਸ਼ਨ ਆ?
ਤੂੰ ਮਨਾ ਕਰ ਦੇ ਉਹਨਾਂ ਨੂੰ, ਮੇਰੇ ਨਾਂ ਤੇ ਨਾ ਕੋਈ ਚੀਜ਼ ਲਾਉਣ। ਮੈਂ ਕਿਸੇ ਦੇ ਅਹਿਸਾਨਾਂ ਥੱਲੇ ਨਹੀਂ ਦੱਬੇ ਹੋਣਾ।
ਚੱਲ ਸੇਵਕ, ਵੇਖ ਕਿੰਨਾ ਵਧੀਆ ਰਿਸ਼ਤਾ ਈ, ਹੋਰ ਕੀ ਚਾਹੀਦਾ ਤੈਨੂੰ? ਜਿਹੜਾ ਮੈਂ ਰਿਸ਼ਤਾ ਕਰਾਉਣ ਡਈ ਹਾਂ, ਉਹ ਵੀ ਵਧੀਆ ਸੀਗਾ, ਉਹਨਾਂ ਦੀ ਵੀ ਬਥੇਰੀ ਜਾਇਦਾਦ ਸੀ, ਉਹ ਵੀ ਕਹਿੰਦੇ ਸੀ ਅਸੀਂ ਕੁੜੀ ਦੇ ਨਾਂ ਤੇ ਲਾਵਾਂਗੇ, ਤੇ ਇਹ ਕਰਾਉਣ ਦੇ ਉਹ ਤੋਂ ਵਧੀਆ। ਤੇ ਜੇ ਹੁਣ ਵੀ ਤੇਰੇ ਘਰ ਦੇ ਮਨਾ ਕਰ ਦੇਣ ਨਾ, ਫੇਰ ਤੂੰ ਸਮਝ ਲਾ ਕਿ ਤੇਰੀ ਤੇ ਨਾ ਇਸ ਘਰ ਦੇ ਵਿੱਚ ਨਾ ਟਕੇ ਦੀ ਵੈਲਿਊ ਨਹੀਂ ਹੈਗੀ। ਤੇਰੇ ਮਾਂ ਪਿਓ ਤੈਨੂੰ ਕੁਛ ਨਹੀਂ ਸਮਝਦੇ।
ਉਹ ਮਾਸੀ ਜੀ, ਰਿਸ਼ਤਾ ਬਹੁਤ ਵਧੀਆ ਵਾ, ਇਹ ਤੇ ਬੇਵਕੂਫੀ ਹੋ ਗਈ ਜੇ ਆਪਾਂ ਨਾ ਕਰ ਦਾਂਗੇ।
ਇਹ ਤੇ ਮੈਂ ਗੱਲ ਸਮਝਦੀ, ਇਹੋ ਤੇ ਮੈਂ ਸਮਝਾਉਣ ਡਈ ਆ।
ਆਇਆ ਜੇ ਤੁਹਾਡੇ ਕੋਲ, ਮੈਨੂੰ ਥੋੜੀ ਘਬਰਾਹਟ ਹੁੰਦੀ, ਪਤਾ ਨਹੀਂ ਵੋਮਿਟ ਜਿਹੀ ਫੀਲ ਹੋਣ।
ਠੀਕ ਹੈ, ਮੈਂ ਆਵਾਂ ਨਾਲ?
ਨਹੀਂ ਨਹੀਂ, ਲੋੜ ਨਹੀਂ, ਮੈਂ ਆ ਗਿਆ।
ਵੇਖੋ, ਤੁਸੀਂ ਰਿਸ਼ਤਾ ਤੇ ਲਿਆਏ ਜੇ ਬੜਾ ਵਧੀਆ। ਮੈਂ ਉਦਣ ਮਿਲੀ ਤੁਹਾਡੇ ਪਰਿਵਾਰ ਨੂੰ ਪਹਿਲੀ ਵਾਰੀ, ਪਰ ਮੈਨੂੰ ਇੰਨਾ ਵਧੀਆ ਲੱਗਾ ਤੁਹਾਡਾ ਪਰਿਵਾਰ ਪਹਿਲੀ ਵਾਰੀ ਮਿਲ ਕੇ ਨਾ, ਐ ਹੱਸਮੁਖਾ ਮਿਲਣਸਾਰ। ਪਤਾ ਨਹੀਂ ਕਿਉਂ ਨਹੀਂ ਇਹਨਾਂ ਦੀ ਉਹਨਾਂ ਨਾਲ ਬਣਦੀ ਹੈਗੀ। ਤੁਹਾਡੇ ਨਾਲ ਕਿਸੇ ਨਾਲ ਬਣਾ ਕੇ ਨਹੀਂ ਰਾਜੀ ਇਹ, ਤੇ ਲੜਦੇ ਕਿਉਂ ਜੇ?
ਕੀ ਕਹਿ ਸਕਦੇ ਮਾਸੀ, ਇਹਨਾਂ ਦਾ ਤਾਂ ਵਤੀਰਾ ਹੀ ਏਦਾਂ ਦਾ ਵਾ।
ਤਾਈਓ ਇਹਨਾਂ ਦੀ ਧੀ ਵੀ ਨਹੀਂ ਵਸੀ, ਪੁੱਤ ਨੂੰ ਉਂਝ ਇਹਨਾਂ ਨੇ ਘਰੋਂ ਕੱਢ ਛੱਡਿਆ, ਉਹ ਅਸੀਂ ਸਾਂਭਿਆ, ਨਸ਼ੇ ਪੱਤੇ ਤੇ ਲੱਗਾ ਸੀ, ਅਸੀਂ ਛਡਾਇਆ ਨਸ਼ਾ ਪੱਤਾ ਦਾ। ਤੇ ਹੁਣ ਮੁੰਡਾ ਸਹੀ ਹੋ ਗਿਆ ਵਾ, ਸਭ ਕੁਝ ਜਾਇਦਾਦ ਉਹਨੇ ਬਣਾ ਲਈ ਆ, ਤੇ ਹੁਣ ਆ ਕੇ ਤੇ ਇੱਥੇ ਬਹਿ ਗਏ।
ਉਹ ਮਾਸੀ ਜੀ, ਨਹੀਂ ਸੋਚਣ ਸਮਝਣ ਸ਼ਕਤੀ ਹੁੰਦੀ ਨਾ, ਤੇ ਧੀਆਂ ਦੀ ਘਰ ਬੈਠੀ ਹੁੰਦੀ ਤੇ ਜਾਂ ਮੁੰਡੇ ਨੂੰ ਬਾਹਰ ਕੱਢ ਦਿੰਦੇ।
ਤੇ ਹੋਰ ਇੰਨਾ ਵਧੀਆ ਰਿਸ਼ਤਾ ਮੈਂ ਵਿਖਾਇਆ ਸੀ, ਉਹਨੂੰ ਵੀ ਇਹਨਾਂ ਨਾ ਕਰਤੀ।
ਦਿਮਾਗ ਤਾਂ ਇਹਨਾਂ ਦਾ ਹੈ ਹੀ ਨਹੀਂਗਾ।
ਤੁਸੀਂ ਕਰਾਉਂਦੇ ਜੇ, ਉਹ ਤੋਂ ਵੱਧ ਵਧੀਆ ਰਿਸ਼ਤਾ ਵਾ। ਪਤਾ ਨਹੀਂ ਇਹ ਭਾਲਦੇ ਕੀ ਐ। ਇਹ ਤੇ ਮੇਰੇ ਖਿਆਲ ਨਾਲ ਨਾ ਲੱਭਦੇ ਨੇ ਵੀ ਨਾ ਕੁਵਾਰਾ ਹੀ ਮੁੰਡਾ ਕਿਤੇ ਲੱਭ ਜੇ। ਇੰਨਾ ਨਹੀਂ ਪਤਾ ਲੱਗਦਾ, ਆਪਣੀ ਵੀ ਨਾਲ ਕੋਠੇ ਜਿੱਡੀ ਜਵਾਨ ਕੁੜੀ ਹੋਈ ਆ, ਭਾਵੇਂ ਹੋਰ 4 ਸਾਲਾਂ ਨੂੰ ਕੁੜੀ ਵਿਆਹ ਦੋ।
ਉਹ ਮਾਸੀ ਜੀ, ਤਾਈ ਦੀ ਤੇ ਇਕੱਲੀ ਜ਼ਬਾਨ ਹੀ ਤੇਜ਼ ਆ, ਹੈ ਨਹੀਂ ਕੁਛ ਪੱਲੇ। ਤੇ ਤਾਇਆ ਸਾਡਾ ਓਦਾਂ ਪੈਗ ਦਾ ਪੀਰ, ਉਹਨੂੰ ਬਸ ਬਿਠਾ ਦੋ, ਕਹਿੰਦਾ ਆ ਜਾਓ ਆ ਜਾਓ ਆ ਜਾਓ, ਬਾਅਦ ਚ ਉਹਨੂੰ ਸਮਝ ਨਹੀਂ ਲੱਗਦਾ ਕੰਮ ਕਰਨਾ ਕੀ ਆ।
ਬਸ ਉਹ ਕੋਈ ਸਾਰੀ ਉਮਰ ਪੀ ਛੱਡਿਆ, ਨਾ ਕੁਛ ਬਣਾਇਆ ਨਾ ਕੁਛ। ਜਿਹੜੀ ਜ਼ਮੀਨ ਜ਼ਿਆਦਾ ਮਾੜੀ ਮੋਟੀ ਉਹਦੀ ਵੀ ਸਾਂਭ ਸੰਭਾਲ ਨਹੀਂ ਕੀਤੀ ਤੇ ਆਹ ਹੁਣ ਸਾਰੇ ਹੀ ਪੈਲੀ ਪੂਲੀ ਜਿਹੜੀ ਆ ਆ ਗਈ ਹੜਾਂ ਦੇ ਵਿੱਚ। ਜਾ ਕੇ ਨੇ ਕਿਤੇ ਵੇਖਿਆ ਵੀ ਨਹੀਂ ਵੀ ਮੈਂ ਜਾ ਕੇ ਝਾਤੀ ਮਾਰਾਂ, ਉਹ ਜੇ ਬਚਾ ਸਕਦਾ ਤੇ ਬਚਾ ਲਾਂ, ਮੁੰਡੇ ਜੋਗਾ ਕੁਛ ਬਣ ਜੂਗਾ।
ਬਸ।
ਨਾ ਮੁੰਡੇ ਦਾ ਕਿਤੇ ਧਿਆਨ ਰੱਖਿਆ, ਉਹਨੂੰ ਨਸ਼ਿਆਂ 'ਚ ਲਾ ਛੱਡਿਆ, ਮੰਡੀਰ 'ਚ ਵਾੜ ਛੱਡਿਆ।
ਮਾਸੀ ਜੀ, ਅਸੀਂ ਤਾਂ ਕੋਈ ਚੰਗਾ ਹੀ ਸੋਚਣ ਦੇ ਆ ਤੇ ਧੀ ਭੈਣ ਚੰਗੇ ਘਰ ਵਸ ਜਾਵੇ। ਬਾਕੀ ਜੇ ਇਹਨਾਂ ਦਾ ਰਿਸ਼ਤਾ ਹੋ ਜਾਵੇ ਨਾ ਤੇ ਇਹਨਾਂ ਭਰਾਵਾਂ ਦੀ ਵੀ ਬਣ ਜਾਵੇ, ਉਹ ਜਿਹੜੇ ਤੂੰ ਤੂੰ ਮੈਂ ਮੈਂ ਚੱਲਦੀ ਵੀ ਖਤਮ ਹੋ ਜਾਵੇ, ਹੋਰ ਕੀ ਚਾਹੀਦਾ ਵਾ?
ਇਹ ਤਾਂ ਹੈ, ਬੜੀ ਵਧੀਆ ਸੋਚ ਸੋਚ ਕੇ ਤੁਸੀਂ ਨਾ ਤੇ ਰਿਸ਼ਤਾ ਕਰਾਉਂਦੇ ਜੇ, ਪਰ ਪਤਾ ਨਹੀਂ ਇਹਨਾਂ ਦੀ ਮੋਟੀ ਮੱਤ ਨੂੰ ਕੀ ਹੋਇਆ ਵਾ। ਮੈਂ ਵੀ ਇਹੋ ਸੋਚ ਕੇ ਮੈਂ ਕਿਹਾ ਚੱਲ ਧੀ ਆ ਧਿਆਣੀ ਆ, ਜਿੱਦਾਂ ਵੀ ਮੇਰੀ ਸਿਮਰਤ ਧੀ ਓਦਾਂ ਹੀ ਮੇਰੀ ਅੰਜੂ ਧੀ। ਮੈਂ ਵੀ ਤਾਈਓ ਰਿਸ਼ਤਾ ਕਰਾਉਣ ਨਹੀਂ ਹਾਂ ਚੰਗੇ ਘਰ ਦਾ, ਪਰ ਇਹਨਾਂ ਤੇ ਮੇਰੇ ਸਿਰ ਵੀ ਸਵਾਹ ਹੀ ਪਾਤੀ ਆ। ਤੇ ਮੈਨੂੰ ਜਾਪਦਾ ਕਰਨਾ ਇਹਨਾਂ ਨੇ ਤੁਹਾਡੇ ਜੋ ਵੱਲ ਵੀ ਇਹੋ ਕੁਛ ਹੀ ਆ, ਇਹ ਨਹੀਂ ਕਿਸੇ ਦਾ ਗੁਣ ਪਾਉਂਦੇ।
ਉਹ ਮਾਸੀ ਕੀ ਕਹਿ ਸਕਦਾ, ਅੱਗੇ ਸਾਡੀ ਤਾਈ ਉਦਾਂ ਦੀ, ਮੈਨੂੰ ਲੱਗਦਾ ਭੈਣ ਸਾਡੀ ਵੀ ਉਹੀ ਕੁਛ ਕਰੂਗੀ ਹੁਣ ਗੜੀ।
ਤੇ ਜੇ ਮੁੰਡੇ ਨੂੰ ਸੁਧਾਰਤਾ ਵਾ ਤੇ ਆਂਦੇ ਸੱਸ ਨੇ ਮਗਰ ਲਾ ਲਿਆ।
ਬਸ।
ਮਾਂ ਦੇ ਵਰਡ ਸੁਣ ਲਓ।
ਉਹ ਮਾਸੀ ਜੀ, ਇਹਨਾਂ ਦੀ ਮੋਟੀ ਮੱਤ ਆ। ਆ ਵੇਖਿਆ ਨਹੀਂ, ਕੋਈ ਸੱਤ ਨਹੀਂ, ਕੋਈ ਸੱਤ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਆ ਮਾੜੀ ਹੈਗੇ ਮੇਰੇ ਮੱਥੇ ਮੜਤਾ ਵਾ। ਇਹੀ ਇਹਨਾਂ ਦੀ ਮਾੜੀਆਂ ਕਰਤੂਤਾਂ ਵਾ।
ਆਹੋ ਚਾਹੀਦਾ ਹੀ ਹਾਲ ਚਾਲ ਪੁੱਛਦੀ, ਫਿਰ ਵੀ ਭਰਾ ਹਾਂ, ਚਾਚੇ ਚਾਚੀ ਦਾ ਹਾਲ ਪੁੱਛਦੀ, ਭਰਜਾਈ ਦਾ ਪੁੱਛਦੀ, ਪਰ ਨਾ ਇਹਨੂੰ ਕਿੱਥੇ ਅਕਲ ਇੰਨੀ, ਇਹਨੂੰ ਤਾਂ ਬਸ ਲਾ ਪਾ ਕੇ ਨਾ ਫੱਬ ਫੁੱਬ ਕੇ ਤੇ ਤੁਰਨ ਫਿਰਨ ਦਾ ਹੀ ਪਤਾ ਬਸ।
ਤੁਸੀਂ ਵੇਖਿਆ ਨਹੀਂ, ਆਪ ਤੇ ਆ ਗਈ ਸ਼ਹਿਰ ਤੇ ਕੁੜੀ ਨੂੰ ਤਾਂ ਛੱਡ ਆਈ ਸੀ। ਦੱਸ ਕੁੜੀ ਨੂੰ ਆਪਾਂ ਸਾਂਭਿਆ ਨਹੀਂ ਸੀ? ਉਹ ਇਹਨਾਂ ਡੰਗਰ ਕੱਟੇ ਵੱਛੇ ਤੇ ਆਪਾਂ ਹੀ ਸਾਂਭੇ ਆ, ਉਹ ਫਿਰ ਹੀ ਇਹਨਾਂ ਦੀ ਆਕੜ ਨਹੀਂ ਮਾਣ।
ਸਹੀ ਗੱਲ ਹੈ, ਆਕੜ ਤੇ ਇਹਨਾਂ ਦੀ ਨਾ ਮਾਣ ਹੀ ਨਹੀਂ ਗਈ, ਸੱਤਵੇਂ ਅਸਮਾਨ ਤੇ ਪਹੁੰਚੀ ਐ ਜਿਵੇਂ ਪਤਾ ਨਹੀਂ ਕਿੱਡੇ ਲੱਡੂ ਖਾ ਹੁੰਦੇ ਆ।
ਉਹ ਮਾਸੀ ਹੈਗਾ ਕੁਛ ਨੀਗਾ, ਅਸੀਂ ਫੋਕੀਆਂ ਫੜਾਈਆਂ, ਹੰਕਾਰ ਹੀ ਆ, ਪੱਲੇ ਨਾ ਟਕਾ ਨੀਗਾ। ਇਹ ਤੇ ਸਾਡਾ ਪਿਓ ਚੰਗਾ ਜਿਹਨੇ ਜ਼ਮੀਨ ਦੇ ਲਗਾ ਉਹਨਾਂ ਨੂੰ, ਉਹ ਹੋਰ ਕੀ ਚਾਹੀਦਾ?
ਇਹ ਤੇ ਮੈਨੂੰ ਪਤਾ ਹੀ ਆ।
ਦੀਦੀ ਉਹ ਤਾਇਆ ਤਾਈ ਕਿੱਥੇ ਗਏ ਨੇ?
ਸਵੇਰ ਦੇ ਗਏ ਆ, ਕਹਿੰਦੇ ਸੀ ਗੁਰਦੁਆਰੇ ਮੱਥਾ ਟੇਕਣ ਜਾਣਾ ਵਾ, ਮੈਨੂੰ ਲੱਗਦਾ ਉੱਥੇ ਹੀ ਰਹਿਣਾ ਇਹਨਾਂ ਨੇ, ਆਏ ਨਹੀਂ ਅਜੇ ਤੱਕ, ਕਦੋਂ ਦੇ ਗਏ ਆ।
ਮਾਸੀ 2 ਵਜੇ ਦੇ ਆ ਗਏ, ਸਵੇਰ ਦੇ ਗਏ, ਕਿੱਥੇ ਰਹਿ ਗਏ ਨੇ?
ਲੈ ਬੈਲ ਵੱਜਣ ਦੀ, ਮੈਨੂੰ ਲੱਗਦਾ ਆ ਹੀ ਗਏ, ਮੈਂ ਬੂਹਾ ਖੋਲ ਕੇ ਆਉਣੀ।
ਤਾਂ ਪਹਿਲਾਂ ਮੇਰੀ ਇੱਕ ਗੱਲ ਸੁਣ।
ਹਾਂ।
ਕਰਨ ਆਇਆ ਸੀ, ਕੋਈ ਸਤਿ ਸ੍ਰੀ ਅਕਾਲ ਨਹੀਂ, ਕੋਈ ਕੁਝ ਨਹੀਂ, ਕੋਈ ਚਾਹ ਨਹੀਂ, ਕੁਝ ਨਹੀਂ। ਸਾਰਾ ਕੁਝ ਮੈਂ ਦੱਸਾਂ ਤੈਨੂੰ, ਤੂੰ ਇੰਨੀ ਗੱਲ ਤੇਰੇ ਚ ਆਕੜ ਕਿਹੜੀ ਚੀਜ਼ ਦੀ ਆਈ?
ਮੇਰੇ ਨਾਲ ਕਾਹਦੀ ਆਕੜ ਕਿਸੇ ਗੱਲ ਦੀ ਹੈਗੀ ਹੈ? ਕੋਈ ਆਕੜ ਨਹੀਂ ਮੈਨੂੰ।
ਤੂੰ ਮੈਂ ਦੱਸ ਮੱਥੇ ਅੱਖਾਂ ਵੀ ਰੱਖੀਆਂ ਈ।
ਤੂੰ ਦੱਸ, ਬੜਾ ਚੰਗਾ ਰਿਸ਼ਤਾ ਮੈਨੂੰ ਕਰਾਉਂਦੇ ਨੇ।
ਤੇ ਚੰਗਾ ਹੀ ਹੈ, ਮਾੜਾ ਕੀ ਹੈ?
ਮੈਂ ਨਾ ਹੋਲੀ ਬੋਲਾ, ਅਗਲੇ ਬਾਹਰ ਬੈਠੇ ਹੋਏ ਨੇ, ਤਮਾਸ਼ਾ ਨਾ ਲਾ।
ਖਿਜ ਮੈਨੂੰ ਤੂੰ ਚੜਾਉਣੀ ਆ, ਤੇਰੀਆਂ ਗੱਲਾਂ ਤੋਂ ਖਿਜ ਚੜਦੀ ਮੈਨੂੰ।
ਹਾਂ।
ਤੂੰ ਉਹਦੀ ਆਏ ਗਏ ਦੀ ਇੱਜ਼ਤ ਤੇ ਕਰ, ਇੰਨੀ ਆਕੜ ਕਰਨੀ ਆ, ਤੂੰ ਇੰਨਾ ਭੁੱਲ ਗਈ ਆ ਜਦੋਂ ਤੂੰ ਇੱਥੇ ਆਈ ਹਾਂ, ਮਗਰ ਕੁੜੀ ਤੇਰੀ ਉਹ ਸਾਂਭਦੇ ਰਹੇ ਆ।
ਹਮ। ਹਮ। ਹਾਂ, ਮੇਰੀ ਕੁੜੀ ਨਾ ਕੁੱਛੜ ਸੀ, ਚੁੱਕ ਚੁੱਕ ਸਾਂਭਦੇ ਰਹੇ ਸੀ, ਹਨਾ?
ਤੈਨੂੰ ਵੀ ਕਿੰਨਾ ਤੇ ਮੈਂ ਘਰੇ ਨਹੀਂ ਦੀ ਇਕੱਲੀ।
ਚੁੱਪ ਕਰ ਜਾ।
ਉਹੀ ਨੇ ਜਿਹੜੇ ਤੈਨੂੰ ਇੱਕ ਨਜ਼ਰ ਨਹੀਂ ਸੀ ਭਾਂਦੇ, ਹੁਣ ਤੈਨੂੰ ਉਹ ਚੰਗੇ ਲੱਗਦੇ ਨੇ। ਪਤਾ ਕਿਉਂ? ਕਿਉਂਕਿ ਡੈਡੀ ਦੇ ਹਿੱਸੇ ਦੀ ਜਿਹੜੀ ਜਾਇਦਾਦ ਹੜੱਪ ਕੇ ਬੈਠੇ ਸੀ ਨਾ, ਉਹ ਦੇਣ ਲੱਗੇ ਆ। ਕਿਹਦੇ ਕਰਕੇ? ਮੇਰੇ ਰਿਸ਼ਤੇ ਕਰਕੇ। ਤੁਸੀਂ ਲਵੋ ਜਾਇਦਾਦ, ਨਾ ਲਵੋ, ਮੇਰਾ ਫੈਸਲਾ ਜਿਹੜਾ ਹੈ ਨਾ, ਉਹ ਮੈਂ ਲੈ ਬੈਠੀ ਹਾਂ।
ਮੇਰੀ ਸੁਣ ਗੱਲ, ਮੇਰੇ ਤੇ ਨਾ ਇਹੋ ਜਿਹੇ ਇਲਜ਼ਾਮ ਨਾ ਲਾ। ਮੈਂ ਏਡਾ ਲਾਲਚੀ ਨਹੀਂ ਹੈਗਾ ਜ਼ਮੀਨ ਨੂੰ।
ਮੈਂ ਕਦੋਂ ਕਿਹਾ ਤੂੰ ਲਾਲਚੀ ਹੈ?
ਜੇ ਮੈਂ ਜ਼ਮੀਨ ਨੂੰ ਏਡਾ ਲਾਲਚੀ ਹੁੰਦਾ ਨਾ, ਕਰਨ ਮੈਨੂੰ ਦੱਸਣ ਡਿਆ ਕਿ ਮੇਰੇ ਨਾਂ ਤੇ ਕੋਈ ਚੀਜ਼ ਲਾਉਣ ਲੱਗਾ ਸੀ, ਉਹ ਨਹੀਂ ਮੈਂ ਆਪਣੇ ਨਾਂ ਤੇ ਲਾਉਣ ਦਿੱਤੀ। ਰਹੀ ਗੱਲ ਆ ਜ਼ਮੀਨ ਦੀ, ਇਹ ਤਾਂ ਕਬਜ਼ਾ ਹੀ ਛਡਾਉਣਾ ਸੀ ਜੇ ਉਹਨਾਂ ਕੀਤਾ ਸੀ ਆਪਣੀ ਜ਼ਮੀਨ ਦਾ। ਨਾਲੇ ਰਿਸ਼ਤਾ ਵਧੀਆ ਆ ਗਿਆ, ਤੈਨੂੰ ਹੋਰ ਕੀ ਚਾਹੀਦਾ? ਸਾਰਾ ਕੁਝ ਤੈਨੂੰ ਮਿਲ ਜਾਣਾ। ਜਿਹੜਾ ਨਸ਼ੇੜੀ ਉਹਦਾ ਮੁੰਡਾ ਸੀ, ਉਹਨੇ ਨਿਕਲ ਜਾਣਾ ਬਾਹਰ ਨੂੰ।
ਮੈਨੂੰ ਇੱਕ ਗੱਲ ਦਾ ਦੇ ਜਵਾਬ, ਤੈਨੂੰ ਤਕਲੀਫ ਕੀ ਹੈ ਮੇਰੇ ਇੱਥੇ ਹੋਣ ਨਾਲ, ਮੇਰੇ ਇੱਥੇ ਰਹਿਣ ਨਾਲ? ਤੇਰਾ ਰਾਸ਼ਨ ਜ਼ਿਆਦਾ ਖਾ ਜਾਨੀ?
ਰਾਸ਼ਨ।
ਠਹਿਰ ਜਾ, ਰਾਸ਼ਨ ਜ਼ਿਆਦਾ ਖਾ ਜਾਨੀ, ਜ਼ਿਆਦਾ ਚੌੜੀ ਹੋ ਕੇ ਸਾਰਾ ਵਿਹੜਾ ਮੱਲ ਲੈਨੀ, ਜਾਂ ਮੇਰਾ ਕੋਈ ਆਇਆ ਗਿਆ ਇੱਥੇ ਜ਼ਿਆਦਾ ਕੁਝ ਕਹਿਨੀ?
ਹੌਲੀ ਬੋਲ।
ਕੰਮ ਕਰਦੀ ਨਾ ਸਾਰਾ ਮੈਂ ਘਰ ਦਾ, ਸਾਰਾ ਕਰਦੀ ਆ ਨਾ, ਕੁਝ ਕਹਿੰਦੀ ਤੇ ਨਹੀਂ ਆ। ਮੈਨੂੰ ਜੀ ਲੈਣ ਦੇ ਮੇਰੀ ਤੇ ਮੇਰੀ ਧੀ ਨੂੰ।
ਮੇਰੀ ਸੁਣ ਗੱਲ।
ਠੀਕ ਹੈ।
ਤੂੰ ਕਹਿੰਦੀ ਆ ਨਾ ਰਾਸ਼ਨ ਰੂਸ਼ਨ ਦਾ ਮੈਨੂੰ ਕੋਈ ਸੀਨ, ਜਾ ਘਰੋਂ ਬਾਹਰ ਪੈਰ ਨਾ ਪੁੱਟ, ਕਿਸੇ ਨੂੰ ਆਏ ਗਏ ਨੂੰ ਆਪਣੀ ਸ਼ਕਲ ਨਾ ਵਿਖਾ, ਮੈਂ ਤੈਨੂੰ ਘਰੇ ਪਾਲ ਲਊਂ। ਕੀ ਕਹਿਣਗੇ ਲੋਕੀ ਕਿ ਤਲਾਕ ਕਰਾ ਕੇ ਘਰੇ ਬਿਠਾਈ ਇਹਨਾਂ ਨੂੰ, ਬੇਇੱਜ਼ਤੀ ਨਾ ਕਰਨਗੇ? ਵੇਖ ਸਾਰਾ ਕੁਝ ਇੱਥੇ ਹੈਗਾ। ਮੈਂ ਇਹ ਚੀਜ਼ ਨਹੀਂ ਆਨਾ ਕਿ ਤੈਨੂੰ ਮੈਂ ਇੱਥੇ ਰੱਖੂੰਗਾ ਜਾਂ ਤੈਨੂੰ ਕੁਝ ਖਵਾਊਂ ਪਾਊਂ, ਉਹਦਾ ਮੈਨੂੰ ਕੋਈ ਸੀਨ ਨਹੀਂ ਹੈਗਾ। ਉਹ ਰਿਸ਼ਤਾ ਪਾਇਆ ਘਰ ਚੱਲ ਕੇ, ਉਹ ਵੀ ਏਡਾ ਵਧੀਆ, ਜ਼ਮੀਨ ਜਾਇਦਾਦ ਅੰਨੀ। ਜੇ ਮੁੰਡਾ ਅੱਗੇ ਮੁੰਡੇ ਨੇ ਚੱਲ ਜਾਣਾ ਬਾਹਰ, ਰਹਿ ਹੀ ਨਹੀਂ ਮਗਰ ਤੇਰੀ ਕੁੜੀ।
ਤੂੰ ਨਾ ਚੁੱਪ ਹੀ ਕੀਤਾ ਰਹੋ, ਆਪਣੇ ਸ਼ਬਦਾਂ ਵੱਲ ਧਿਆਨ ਦੇ। ਪਾਲ ਲਊਂਗਾ, ਜਾਨਵਰ ਹੈਗੀ ਮੈਂ? ਦੂਜੀ ਗੱਲ, ਕਿੰਨੇ ਕਿੰਨੂੰ ਪਾਲਣਾ, ਬੈਠਾ ਕਰਤਾਰ ਦਾਣਾ ਪਾਣੀ ਦੇਣ ਵਾਲਾ। ਤੂੰ ਕੌਣ ਹੋਣਾ ਮੈਨੂੰ ਖਵਾ ਲਏਗਾ, ਜਾਂ ਮੈਂ ਕੌਣ ਆ ਕਿਸੇ ਨੂੰ ਕਮਾ ਕੇ ਖਵਾਉਣ ਵਾਲੀ? ਮੇਰੇ ਨਾਲ ਬਾਹਲੀ ਗੱਲ ਨਾ ਕਰ। ਜਾ, ਜਾ ਕੇ ਉਹ ਆਇਆ ਉਹਨਾਂ ਬੈਠ, ਮੈਂ ਚਾਹ ਲੈ ਕੇ ਆਵਾਂ। ਜਾ, ਚੱਲ ਜਾ, ਜਾ।
ਤੇਰੇ ਨਾਲ ਤਾਂ ਗੱਲ ਕਰਨਾ ਫਜ਼ੂਲ ਹੀ।
ਚੱਲ।
ਵਿਆਹ ਤੇਰਾ ਉੱਥੇ ਹੋਣਾ ਈ, ਇਹ ਦਿਮਾਗ 'ਚ ਆਪਣੇ ਬਿਠਾ ਲਾ। ਤੇ ਜਿਹੜੇ ਥਾਂ ਤੇ ਮੈਨੂੰ ਪਤਾ ਤੂੰ ਜਾਂਦੀ ਫਿਰਦੀ ਆ ਨਾ, ਜਿੱਥੇ ਤੂੰ ਕਹਿੰਦੀ ਮੈਂ ਕਰਾਉਣਾ, ਉੱਥੇ ਤੇ ਮੈਂ ਜ਼ਿੰਦਗੀ 'ਚ ਨਹੀਂ ਹੋਣ ਦੇਣਾ ਤੇਰਾ ਵਿਆਹ। ਵਿਆਹ ਤੇਰਾ ਮੈਂ ਕਰਾ ਕੇ ਰਹੂੰ ਇੱਥੇ।
ਲਿਹਾਜ਼ ਕਰਨ ਨੀ ਤੇਰੀ ਅੱਜ ਬੋਲੀ ਦਾ, ਕਿ ਕੱਲ ਦਾ ਬੁਖਾਰ ਨਾਲ ਭੁੱਜਣ ਆ ਮੈਂ, ਤੇ ਅੱਜ ਤੈਨੂੰ ਨਾ ਮਾਰ ਕੇ ਚਪੇੜ ਜਵਾਬ ਦੇਣਾ ਸੀ ਕਿ ਤੇਰੇ ਤੋਂ ਵੱਡੀ ਆ, ਛੋਟੀ ਨਹੀਂ ਆ ਮੈਂ। ਸਮਝਾ ਦੇਣਾ ਸੀ ਤੈਨੂੰ ਮੈਂ। ਦੁਨੀਆ 'ਚ ਬੜੀਆਂ ਇਹੋ ਜਿਹੀਆਂ ਜਗ੍ਹਾ ਹੈਗੀਆਂ ਨੇ, ਜਿੱਥੇ ਜਿਹਦਾ ਕੋਈ ਨਹੀਂ ਨਾ ਹੈਗਾ, ਉੱਥੇ ਉਹਨਾਂ ਨੂੰ ਰੱਖ ਲੈਂਦੇ ਨੇ। ਅਨਾਥ ਆਸ਼ਰਮ ਵੀ ਤਾਂ ਹੈਗੇ ਨੇ। ਕੋਈ ਨਾ, ਮੈਂ ਰਹਿ ਲਾਂਗੀ, ਪਰ ਥੂ ਥੂ ਤੁਹਾਡੇ ਵਰਗਿਆਂ ਦੀ ਹੋਣੀ ਹੈ ਜਦੋਂ ਭੈਣ ਤੇ ਭਣੇਵੀਂ ਘਰੋਂ ਜਾਏਗੀ। ਚਲੋ ਕੋਈ ਗੱਲ ਨਹੀਂ।
ਪੁੱਤ ਕਰਨ, ਕਿਤੇ ਭੁੱਲ ਕੇ ਤੇ ਨਹੀਂ ਆ ਗਿਆ ਪੁੱਤ ਰਾਹ?
ਤਾਈ, ਇੱਧਰੋਂ ਆਇਆ, ਆਪਣੇ ਭਰਾ ਦੇ ਘਰ ਆਇਆ, ਐਡੀ ਕਿਹੜੀ ਗੱਲ ਹੋ ਗਈ? ਦੱਸ, ਭਰਾ ਦੇ ਘਰ ਆ ਨਹੀਂ ਸਕਦਾ?
ਆ ਸਕਦਾ ਪੁੱਤ, ਹੁਣ ਹੀ ਚੇਤਾ ਆਇਆ ਤੈਨੂੰ।
ਉਹ ਤਾਈ, ਕਿਹੜੀਆਂ ਗੱਲਾਂ ਕਰਨ ਡਏ। ਮੈਂ ਕਿੱਥੇ ਗਏ ਸਵੇਰ ਦੇ?
ਭਰਾਵਾ, ਆਵੇ ਸੱਟ ਲੱਗ ਗਈ ਸੀ।
ਉਹ ਕੀ ਗੱਲ ਹੋ ਗਈ ਆ?
ਉਹ ਪੈਰ ਨੂੰ ਸੱਟ ਲੱਗ ਗਈ, ਪੱਟੀ ਕਰਾਉਣ ਗਏ, ਹੋਰ ਕਿੱਥੇ ਗਏ? ਮੇਲੇ ਗਏ ਕਿਤੇ?
ਉਹ ਤਾਈ ਨਾ ਤੂੰ ਤੇ ਔਖਾ ਹੀ ਹੋਈ ਜਾਂਦੀ, ਦੱਸ ਆਪਾਂ ਤਾਂ ਨਾਰਮਲ ਗੱਲ ਕਰਨ ਦੇ ਆ।
ਤੇ ਮੈਂ ਵੀ ਵੀਰਾ ਨਾਰਮਲ ਹੀ ਕਰਨੀ, ਤੂੰ ਇਹ ਦੱਸ ਵੀ ਤੂੰ ਕਿੱਧਰ ਆਇਆ ਵਾ?
ਲੈ ਤਾਈ, ਤੁਹਾਨੂੰ ਕਿਹੜਾ ਪਤਾ ਨਹੀਂਗਾ, ਉਹ ਮੈਂ ਤਾਂ ਉਹੀ ਰਿਸ਼ਤੇ ਦੀ ਗੱਲ ਕਰਨ ਆਇਆ ਵਾਂ। ਦੱਸੋ, ਉਹ ਕਹਿੰਦੇ ਆ ਕਿ ਜੇ ਗੱਜ ਵੱਜ ਕੇ ਵਿਆਹ ਕਰਨਾ ਆਪਾਂ ਉਹ ਵੀ ਕਰਦਾ, ਜੇ ਚੁੰਨੀ ਚੜਾਵਾ ਕਰਨਾ ਆਪਾਂ ਉਹ ਵੀ ਕਰ ਦਿੰਦੇ ਆ। ਦੱਸੋ। ਰਿਸ਼ਤਾ ਤਾਈ ਚੰਗਾ ਜੇ।
ਰਿਸ਼ਤੇ ਚੰਗੇ ਹੀ ਲਿਆਉਂਦੇ ਆ, ਕੋਈ ਮਾੜਾ ਰਿਸ਼ਤਾ ਵੀ ਲੈ ਕੇ ਆਉਂਦਾ ਹੁੰਦਾ ਪੁੱਤ?
ਇਹ ਵਿਆਹ ਦਾ ਕੰਮ ਬੜਾ ਆਰਾਮ ਦੇ ਨਾਲ ਹੁੰਦਾ।
ਆਹੋ।
ਐਡੀ ਕਾਹਲੀ ਦੇ ਨਾਲ ਨਹੀਂ ਹੁੰਦਾ। ਉਹਨੇ ਆਪਣੀ ਕੁੜੀ ਨਾਲ ਸਲਾਹ ਕਰਨੀ, ਆਪਣੇ ਮਨ ਨਾਲ ਕਰਨੀ। ਹੁਣ ਇਹ ਵਿਆਹ ਦਾ ਕੰਮ ਇੱਕਦਮ ਤੇ ਹੋਈ ਨਹੀਂ ਆ, ਖੈਰ ਸੁਭਾ।
ਉਹ ਤਾਇਆ, 2 ਦਿਨ ਤੇ ਹੋ ਗਏ ਆ, ਜੇ ਆਪਾਂ ਗੱਲ ਹੁਣ ਨਹੀਂ ਕਰਨੀ, ਕਦੋਂ ਕਰਨੀ ਆ? ਉਹ ਏਡਾ ਸੋਹਣਾ ਰਿਸ਼ਤਾ ਵਾ, ਹੋਰ ਕੀ ਚਾਹੀਦਾ?
ਪੁੱਤ ਵੇਖ, ਰਿਸ਼ਤਾ ਤੇ ਸੋਹਣਾ ਵਾ, ਜੇ ਮੇਰੀ ਧੀ ਹੋਵੇ ਨਾ ਛੜੀ ਮਲੰਗ ਤੇ ਅਸੀਂ ਫੜ ਕੇ ਤੋਰ ਦਈਏ ਦਵਾ ਦਵ। ਅੱਗੇ ਵੀ ਤੋਰੀ ਤੇ ਅਸੀਂ ਕੀ ਖੱਟਿਆ? ਤੇ ਹੁਣ ਉਹਦੀ ਧੀ ਵੀ ਆ, ਉਹ ਬੱਚਾ ਵਾ, ਉਹਦੀ ਵੀ ਅਸੀਂ ਸਲਾਹ ਲੈਣੀ ਆ, ਅਸੀਂ ਆਪਣੀ ਕੁੜੀ ਦੀ ਵੀ ਲੈਣੀ ਆ, ਅਸੀਂ ਖੂਹ ਚੋਂ ਕੱਢ ਕੇ ਤੇ ਖਾਤੇ 'ਚ ਥੋੜੀ ਪਾ ਦੇਣੀ ਆ ਤੁਹਾਡੇ ਮਗਰ ਲੱਗ ਕੇ।
ਉਹ ਤਾਈ, ਤੁਸੀਂ ਸਲਾਹ ਬਾਜੀ ਦੇ ਵਿੱਚ ਸਮਾਂ ਕੱਢ ਲੈਣਾ ਵਾ।
ਕੋਈ ਗੱਲ ਨਹੀਂ, ਜੇ ਉਹਦੀ ਕਿਸਮਤ ਚੰਗੀ ਆ ਨਾ ਤੇ ਸਮਾਂ ਕੋਈ ਨਹੀਂ ਮੋੜ ਆਉਂਦਾ ਹੁੰਦਾ।
ਤਾਈ, ਮੇਰੀ ਮੰਨਣ ਦੀ ਕੋਸ਼ਿਸ਼ ਕਰ, ਕਿਸਮਤ ਅਸੀਂ ਚੰਗੀ ਕਰਨੀ, ਉਹਨੇ ਆਪ ਥੋੜਾ ਕਰਨੀ, ਉਹ ਤਾਂ ਨਿਆਣੀ ਦੱਸ। ਅਸੀਂ ਗੱਲ ਕਰਨੀ ਆ ਨਾ, ਸਾਡੇ ਫਾਦਰ ਸਾਹਿਬ ਨੇ ਕੁਝ ਮਾੜੀ ਗੱਲ ਕਰਨੀ ਕੋਈ?
ਮੈਂ ਪੁੱਤ ਕਦੋਂ ਕਹਿੰਨੀ ਵੀ ਮਾੜੀ ਕੀਤੀ?
ਫੇਰ?
ਪਰ ਐਡੀ ਕਾਹਲੀ ਜਿਹੜੀ ਹੈ ਨਾ, ਦੱਸੋ ਤੁਸੀਂ, ਐਡੀ ਕਾਹਲੀ ਸਾਨੂੰ ਕਾਹਦੀ ਆ?
ਨਹੀਂ ਨਹੀਂ, ਆਰਾਮ ਨਾਲ ਹੀ ਕਰਨਾ।
ਧੀ ਸਾਡੇ ਕੋਲ ਬੈਠੀ ਆ ਤੇ ਕਾਹਲੀਆਂ ਤੁਹਾਨੂੰ ਪੈਣ ਡੀਆਂ, ਪਤਾ ਨਹੀਂ ਕਾਹਦੀਆਂ ਕਾਹਲੀਆਂ ਤੁਹਾਨੂੰ।
ਨਾ ਦੱਸ ਤਾਈ, ਉਹ ਮੇਰੀ ਭੈਣ ਨੀ ਗੀ? ਜਿੱਦਾਂ ਦਾ ਸੇਵਕ ਉਦਾਂ ਦਾ ਮੈਂ, ਤੇ ਮੈਨੂੰ ਕਿਉਂ ਨਹੀਂ ਕਾਹਲੀ ਹੋਊਗੀ?
ਵੇਖ ਪੁੱਤ, ਜੇ ਤੁਹਾਨੂੰ ਕਿਸੇ ਗੱਲ ਦੀ ਕਾਹਲੀ ਹੈ ਨਾ, ਤੁਹਾਡਾ ਕੋਈ ਕੰਮ ਰੁਕਿਆ ਵਾ ਮੇਰੀ ਕੁੜੀ ਦੇ ਵਿਆਹ ਕਰਕੇ, ਤੇ ਤੁਸੀਂ ਪੁੱਤ ਆਪਣਾ ਕੰਮ ਕਰੋ, ਮੇਰੀ ਕੁੜੀ ਦਾ ਤੇ ਵਿੱਚ ਅੜਚਣ ਹੀ ਕੋਈ ਨਹੀਂਗਾ।
ਉਹ ਲੈ ਤਾਈ, ਕਿਹੜੀਆਂ ਗੱਲਾਂ ਕਰਨ ਡੀਆਂ, ਇਹ ਤੇ ਉਹੀ ਗੱਲ ਹੋ ਗਈ, ਨੇਕੀ ਕਾ ਕੁਏਂ ਮੈਂ ਡਾਲ, ਇਹਦਾ ਕੀ ਫਾਇਦਾ?
ਉਹ ਤੁਸੀਂ ਜੋ ਮਰਜ਼ੀ ਗੱਲਾਂ ਬਣਾਈ ਜੋ, ਜੋ ਤੁਹਾਡੇ ਢਿੱਡ 'ਚ ਆ ਮੈਨੂੰ ਪਤਾ।
ਨਾ ਤਾਈ, ਤੂੰ ਦੱਸ ਦੇ, ਐਡੀ ਕਿਹੜੀ ਗੱਲ ਹੈ, ਦੱਸ।
ਕੋਈ ਨਹੀਂ, ਦੱਸਾਂਗੇ।
ਅਸੀਂ ਤੈਨੂੰ ਕਿੱਥੇ ਗਲਤ ਲੱਗਦੇ ਆ?
ਕੋਈ ਨਹੀਂ, ਸਮਾਂ ਆਊ ਤੇ ਪੁੱਤ ਦੱਸਾਂਗੇ।
ਨਾ ਤਾਇਆ, ਏਦਾਂ ਦੀ ਕਿਹੜੀ ਗੱਲ ਆ? ਸੇਵਕ ਆ, ਮੈਂ ਵਾਂ, ਆਪਾਂ ਰਲ ਮਿਲ ਕੇ ਕਰ ਲੈਂਦੇ ਆ। ਜੇਬ ਦੀ ਐਡੀ ਕਿਹੜੀ ਗੱਲ ਹੋ ਗਈ? ਦੱਸ, ਅਸੀਂ ਆਪਣੀ ਭੈਣ ਵਾਸਤੇ ਕਰਾਂਗੇ ਨਹੀਂ?
ਉਹ ਤੁਸੀਂ ਕਰੋਗੇ ਕਰਨ, ਮੇਰੀ ਗੱਲ ਸੁਣ, ਅਜੇ ਮੈਨੂੰ ਤੇ ਨਹੀਂ ਉਹ ਕਾਹਲੀ, ਮੈਂ ਨਹੀਂ ਉਹ ਅਜੇ ਕਰਨਾ, ਮੈਂ ਰੁਕ ਕੇ ਕਰਨਾ ਈ।
ਚੱਲ ਤਾਇਆ, ਕੋਈ ਗੱਲ ਨਹੀਂ, ਇੱਕ ਵਾਰ ਸੇਵਕ ਨਾਲ ਵੀ ਸਲਾਹ ਕਰ ਲਾਂ ਕਿ ਉਹ ਕੀ ਕਹਿਣਾ ਚਾਹੁੰਦਾ ਵਾ।
ਮੇਰੀ ਗੱਲ ਸੁਣ ਪੁੱਤ, ਸੇਵਕ ਦੀਆਂ ਸਲਾਹਾਂ ਤੇ ਸਭ ਨਾਲ ਹੁੰਦੀਆਂ, ਇੱਕ ਸਿਰਫ ਸਾਡੇ ਨਾਲ ਹੀ ਨਹੀਂ ਹੁੰਦੀ ਪੁੱਤ। ਇਹ ਗੱਲ ਤੂੰ ਢੱਕੀ ਰਹਿਣ ਦੇ।
ਉਹ ਤਾਈ, ਏਦਾਂ ਦੀ ਕੋਈ ਗੱਲ ਨਹੀਂ, ਉਹ ਤੁਸੀਂ ਕੋਈ ਹੱਥ ਪੱਲਾ ਨਹੀਂ ਵਟਾਉਂਦੇ, ਉਹ ਮੈਂ ਕਿਸੇ ਨਾ ਕਿਸੇ ਨਾਲ ਤਾਂ ਗੱਲ ਕਰੂੰਗਾ ਕਿ ਨਹੀਂ?
ਹੱਦ ਹੋ ਗਈ ਪੁੱਤ, ਜਿਹੜੀ ਇਹੀ ਗੱਲ ਆਨੇ ਉਹ ਤੁਹਾਡੇ ਖਾਨੇ 'ਚ ਨਹੀਂ ਪੈਂਦੀ। ਇੱਕ ਵਾਰੀ ਤੈਨੂੰ ਮੈਂ ਕਿਹਾ, ਤੇਰੇ ਤਾਏ ਨੇ ਕਿਹਾ ਵੀ ਸਾਡੇ ਹੱਥ ਪੱਲੇ ਕੱਖ ਨਹੀਂ, ਹੜ੍ਹ ਆਏ, ਸਾਰਾ ਕੁਛ ਰੁੜ੍ਹ ਪੁੜ ਗਿਆ ਤੇ ਹੁਣ ਸਭ ਆਪੋ ਆਪਣੀਆਂ ਲੱਗੇ ਆ। ਸਾਨੂੰ ਤੇ ਵਿਚਲੀ ਗੱਲ ਦੀ ਕਿਸੇ ਦੀ ਸਮਝ ਨਾ ਤੇਰੇ ਪਿਓ ਦੀ ਆਉਂਦੀ, ਨਾ ਤੇਰੀ ਆਉਂਦੀ ਤੇ ਨਾ ਸਾਨੂੰ ਸੇਵਕ ਦੀ ਆਉਂਦੀ।
ਉਹ ਤਾਈ, ਬਾਕੀ ਗੱਲਾਂ ਛੱਡ, ਤੈਨੂੰ ਸਾਡੇ ਤੇ ਭਰੋਸਾ ਕਿ ਨਹੀਂ? ਅਸੀਂ ਮਾੜੇ ਘਰ ਵਿਆਹ ਕਰਾਂਗੇ?
ਭਰੋਸੇ ਭਰੋਸੇ ਦੀ ਗੱਲ ਨਾ ਪੁੱਤ ਕਰ, ਢਿੱਡਾਂ ਦੇ ਜੰਮਿਆਂ ਤੇ ਭਰੋਸਾ ਨਹੀਂ, ਤੇ ਤੂੰ ਤੇ ਫੇਰ ਸ਼ਰੀਕ ਹੀ ਸਮਝ ਲਾ। ਭਰੋਸਾ ਭਰੋਸਾ ਨਹੀਂ ਮੈਨੂੰ ਕਿਸੇ ਤੇ ਵੀ ਹੈਗਾ।
ਲੈ ਤਾਈ ਦੱਸ, ਤੂੰ ਤਾਂ ਮੈਨੂੰ ਓਪਰਾ ਕਰੀ ਜਾਂਦੀ ਹੈ।
ਓਪਰਾ ਓਪਰਾ ਨਹੀਂ ਮੈਂ ਕਰਦੀ, ਜੋ ਖਰੀ ਗੱਲ ਹੈ ਪੁੱਤ ਮੈਂ ਉਹ ਕਰਦੀ, ਭਾਵੇਂ ਕਰ ਤੂੰ ਗੁੱਸਾ ਤੇ ਭਾਵੇਂ ਕਰ ਨਾਰਾਜ਼।
ਸਾਨੂੰ ਨਾ ਉਹ ਪ੍ਰਮਾਤਮਾ ਤੇ ਭਰੋਸਾ ਹੀ, ਜੋ ਉਹ ਕਰ ਦੂ ਠੀਕ ਆ, ਅਸੀਂ ਉੱਤੇ ਭਰੋਸਾ ਕਰਦੇ ਹੀ। ਰੀਟਾ, ਮੇਰੀ ਗੱਲ ਸੁਣੋ, ਇਹ ਕਾਹਲੇ ਪਈ ਜਾਂਦੇ ਆ, ਮੈਨੂੰ ਕੋਈ ਦਾਲ 'ਚ ਕਾਲਾ ਲੱਗਦਾ।
ਕੀ ਪਤਾ ਕੀ ਘਾਲੇ ਮਾਲੇ ਕਰਦੇ ਫਿਰਦੇ ਆ।
ਉਹ ਤਾਈ, ਏਦਾਂ ਦੀ ਕੋਈ ਗੱਲ ਨਹੀਂ, ਦੱਸ ਤੈਨੂੰ ਤਾਂ ਸਾਡੇ ਦਾ ਆਪਣੇ ਜੀ ਤੇ ਭਰੋਸਾ ਨਹੀਂ ਰਿਹਾ। ਹੁਣ ਮੈਂ ਵੀ ਤੇਰੇ ਜਵਾਕਾਂ ਵਰਗਾ ਵਾਂ।
ਜਵਾਕ ਤੇ ਹੈ ਵਾਂ, ਮੈਂ ਸਮਝਦੀ ਹਾਂ ਗੱਲ ਨੂੰ, ਪਰ ਹੁਣ ਤੁਹਾਨੂੰ ਇੰਨੀ ਕਾਹਲੀ ਪੈ ਗਈ ਕਿ ਤੁਹਾਨੂੰ ਮਾਸਾ ਜਿੰਨਾ ਵੀ ਸਾਡੇ ਤੇ ਤਰਸ ਨਹੀਂ ਵੀ ਕੀ ਐਡੀ ਕਾਹਲੀ ਪਾਤੀ ਬੁੱਢਿਆਂ ਨੂੰ।
ਉਹ ਦੱਸ ਤਾਈ, ਆਪਾਂ ਕਿਹੜਾ ਤੁਹਾਨੂੰ ਘਰੋਂ ਕੱਢਣ ਡਏ ਆ? ਆਪਾਂ ਤਾਂ ਆਪਾਂ ਧੀ ਦੇ ਘਰ ਵਸਾਉਂਦੇ ਆ।
ਕਰਨਾ ਮੇਰੀ ਗੱਲ ਇੱਕ ਸੁਣ ਧਿਆਨ ਨਾਲ ਪੁੱਤ, ਵੇਖ ਤੁਸੀਂ ਤੇ ਕੁੜੀ ਦੇ ਵਿਆਹ ਧਰ ਕੇ ਤੇ ਮੋਢੇ ਤੇ ਬੰਦੂਕ ਰੱਖ ਕੇ ਚਲਾਉਣ ਵਾਲੀ ਗੱਲ ਆ। ਜੇ ਤੁਹਾਨੂੰ ਜ਼ਿਆਦਾ ਹੀ ਆ ਨਾ ਤੇ ਘਰ ਚੋਂ ਹਿੱਸਾ ਦਿਓ, ਸਵਾਰ ਦਿਓ ਘਰ ਨੂੰ, ਢੱਠਾ ਪਿਆ ਵਾ ਘਰ, ਢਹਿਣ ਡਿਆ, ਤੁਹਾਨੂੰ ਵਿਆਹ ਦੀ ਪਈ ਆ। ਜੇ ਏਦਾਂ ਹੀ ਤੁਹਾਨੂੰ ਸਾਡੇ ਤੇ ਤਰਸ ਆਉਣ ਡਿਆ ਨਾ, ਪਹਿਲਾਂ ਘਰ ਬਣਾਓ ਜਿਹੜਾ ਢੱਠ ਗਿਆ ਨਾ, ਤੇ ਸਾਨੂੰ ਰਹਿਣ ਨੂੰ ਵਸੇਬਾ ਕਰਨ ਨੂੰ ਦਿਓ ਜਗ੍ਹਾ, ਤੇ ਫੇਰ ਅਸੀਂ ਕੁੜੀ ਦਾ ਵਿਆਹ ਵੀ ਸੋਚ ਲਾਂਗੇ। ਫਿਰ ਉਹਦਾ ਪਿਓ ਆਪੇ ਕਰਕੇ ਪਤਾ ਸੁਰ ਤੇ ਫੇਰ ਅਸੀਂ ਹਾਂ ਕਰਨੀ, ਜੇ ਸਾਡੀ ਕੋਈ ਹਾਂ ਨਹੀਂ।
ਲੈ ਤਾਈ, ਉਹ ਤਾਂ ਗੱਲ ਕੀਤੀ ਤੇ ਹੈਗੀ, ਸਾਰੇ ਕਾਗਜ਼ ਪੱਤਰ ਤੁਹਾਡੇ ਮੂਹਰੇ ਰੱਖਤੇ ਆ ਤੇ ਸਭ ਕੁਝ ਤੁਹਾਡਾ ਹੀ ਆ।
ਅੱਛਾ, ਸਭ ਕੁਝ ਸਾਡਾ ਹੀ ਆ, ਹੈਨਾ? ਵੇ ਪੁੱਤ, ਇਹੋ ਜਿਹੀਆਂ ਉਸਤਾਦੀਆਂ ਕਿਸੇ ਹੋਰ ਨਾ ਕਰਿਓ। ਇਹ ਨਾ ਕਿਹੋ ਵੀ ਤਾਏ ਨੂੰ ਘੁੱਟ ਪਿਆ ਕੇ ਤੇ ਉਹਦੇ ਨਾਲ ਗੱਲਾਂ ਮਾਰ ਲਈਆਂ, ਮੈਂ ਬੈਠੀ ਆ ਨਾ, ਇਹ ਕੰਮ ਮੈਂ ਨਹੀਂ ਹੋਣ ਦੇਣਾ। ਵੇਖ ਜੇ ਸਭ ਕੁਝ ਸਾਡਾ ਨਾ, ਤੁਸੀਂ ਵਿੱਚ ਕੁੜੀ ਦਾ ਵਿਆਹ ਧਰ ਕੇ ਤੇ ਕਹਿੰਦੇ ਜੇ ਵੀ ਵਿਆਹ ਕਰੋ ਕੁੜੀ ਦਾ ਠੋਕ ਕੇ ਇਹਦੇ ਨਾਲ, ਤੇ ਫੇਰ ਆ ਸਭ ਕੁਝ ਤੁਹਾਡਾ, ਹੈਨਾ? ਜੇ ਇਹ ਕੁੜੀ ਦੇ ਵਿਆਹ ਦੀ ਗੱਲ ਕਰਦੇ ਹੋ ਪਾਸੇ ਤੇ ਲਿਆਓ ਦਓ, ਮੈਂ ਵੀ ਛਾਤੀ ਠੋਕ ਕੇ ਕਵਾਂ ਵੀ ਹਾਂ, ਮੇਰਿਆਂ ਨੇ ਮੇਰਾ ਘਰ ਬੂਹਾ ਬਣਾਤਾ ਤੇ ਮੈਂ ਆਪਣੇ ਘਰ ਟੌਰ ਨਾਲ ਰਵਾਂ। ਮੈਨੂੰ ਕੀ ਲੋੜ ਸੀ ਪੁੱਤ ਪਿੰਡੋਂ ਉੱਠ ਕੇ ਤੇ ਸ਼ਹਿਰਾਂ 'ਚ ਧੱਕੇ ਖਾਣ ਦੀ?
ਲੈ ਤਾਈ, ਤੂੰ ਤੇ ਜ਼ਮੀਨ ਦੇ ਪਿੱਛੇ ਸਵਾਰਥੀ ਬਣ ਗਈ ਆ। ਉਹ ਤੁਹਾਡਾ ਹੀ ਆ, ਧੀ ਦਾ ਵਿਆਹ ਤਾਂ ਹੋ ਲੈਣ ਦੋ ਪਹਿਲਾਂ, ਧੀ ਜ਼ਰੂਰੀ ਆ ਤਾਈ।
ਆਹੋ, ਉਹ ਤੁਹਾਡਾ ਵਿੱਚ ਕੋਈ ਮਸਲਾ ਹੋਣਾ ਨਾ, ਧੀ ਜ਼ਰੂਰੀ ਹੈ, ਕੋਈ ਗੱਲ ਨਹੀਂ, ਸਾਨੂੰ ਕੋਈ ਧੀ ਏਡੀ ਭਾਰੂ ਨਹੀਂ ਗੀ, ਤੁਹਾਨੂੰ ਕਾਹਦਾ ਇੰਨਾ ਭਾਰ ਚੜਿਆ ਧੀ ਦਾ? ਨਹੀਂ ਸੁਣ ਗੱਲ, ਤੁਸੀਂ ਪਿੰਡ ਬੁਲਾਇਆ ਸੀ ਨਾ ਤੇ ਵਿੱਚ ਤੁਸੀਂ ਸ਼ਰਤਾਂ ਕਈ ਰੱਖੀਆਂ। ਇੱਕ ਕੰਮ ਕਰ ਦਿਓ, ਸ਼ਰਤਾਂ ਤੇ ਰੱਖ ਲਈਆਂ ਵਿੱਚ ਵਿਆਹ ਧਰ ਕੇ ਤੇ ਆਹ ਸ਼ਰਤ ਮਨਜ਼ੂਰ ਹੋਊ ਤੇ ਵਿਆਹ ਕਰਨਾ, ਤੇ ਜਾਂ ਤੇ ਬੁਲਾਉਂਦੇ ਹੋ ਵੀ ਜ਼ਮੀਨ ਜਾਇਦਾਦ ਬਦਲੇ ਬੁਲਾਇਆ। ਇੱਕ ਕੰਮ ਕਰ ਦਿਓ ਪਹਿਲਾਂ ਤੇ ਫੇਰ ਵਿਆਹ ਦੀ ਕਰ ਦਿਓ। ਮੈਨੂੰ ਤੇ ਤੁਹਾਡੀ ਕੋਈ ਸਮਝ ਹੀ ਨਹੀਂ ਲੱਗਦੀ, ਕੀ ਕਰਦੇ ਫਿਰਦੇ ਜੇ ਘਾਲੇ ਮਾਲੇ।
ਉਹ ਤਾਈ, ਜਿਹਨੂੰ ਸਮਝ ਲੱਗ ਗਈ ਉਹਨੂੰ ਤੇ ਕੋਈ ਗੱਲ ਕਰਦਾ ਨਾ, ਸੇਵਕ ਤੇਰੇ ਨਾਲ ਝੂਠ ਬੋਲੂਗਾ? ਉਹ ਤੇਰਾ ਹੀ ਜਵਾਕ ਆ।
ਕੋਈ ਨਹੀਂ, ਮੇਰਾ ਮੈਨੂੰ ਪਤਾ ਸੇਵਕ ਦਾ ਵੀ।